ਜੀ ਆਫਰ ਦੇ ਵਿੱਚ ਲੈ ਕੇ ਆਏ ਜੀ ਆਪਾਂ ਸ਼ਾਲ ਸੂਟ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਚੈੱਕ ਕਰੋ। ਅਮਨਦੀਪ ਕੰਪਨੀ ਦਾ ਕਸ਼ਮੀਰੀ ਵੂਲ ਨੰਬਰ, ਪਿਓਰ ਕਸ਼ਮੀਰੀ ਵੂਲ ਹੁੰਦਾ ਜੀ, ਹੈਵੀ ਕੱਪੜਾ ਹੁੰਦਾ, ਫੁੱਲ ਪਿਓਰ ਪਸ਼ਮੀਨਾ ਲੱਗਿਆ ਹੁੰਦਾ। ਸ਼ਾਲ ਸੂਟ ਹੈ ਜੀ, ਡਿਜ਼ਾਈਨ ਬਹੁਤ ਸੋਹਣਾ ਜੀ। ਲਓ ਜੀ, ਸਕਰੀਨਸ਼ਾਟ ਲਈ ਚੱਲਿਓ। ਮਾਰਕੀਟ ਦਾ ਰੇਟ ਹੈਗਾ 1050 ਰੁਪਏ, ਆਪਾਂ ਨੇ ਆਫਰ ਦੇ ਵਿੱਚ ਰੱਖਿਆ ਜੀ 650 ਰੁਪਿਆ। 650 ਰੁਪਏ ਦੇ ਵਿੱਚ ਦੇਵਾਂਗੇ ਜੀ। ਤਿੰਨ ਰੰਗ ਨੇ, ਤਿੰਨੇ ਰੰਗ ਹੀ ਪੂਰੇ ਸੋਹਣੇ ਨੇ ਜੀ। ਲਓ ਜੀ, ਸਕਰੀਨਸ਼ਾਟ ਲਈ ਚੱਲਿਓ, ਆਰਡਰ ਕਰੀ ਚੱਲਿਓ। ਆਪਣਾ WhatsApp number ਉੱਪਰ ਮੈਂਸ਼ਨ ਹੈ। ਬਹੁਤ ਸੋਹਣਾ ਕਲਰ ਚਾਰਟ ਹੈ ਜੀ, ਰੰਗ ਤਿੰਨ ਨੇ ਜੀ, ਤਿੰਨੇ ਬੜੇ ਪਿਆਰੇ ਕਲਰ ਨੇ। 1050 ਵਾਲਾ ਸੂਟ ਜੀ 650 ਰੁਪਏ ਦੇ ਵਿੱਚ ਸ਼ਾਲ ਸੂਟ, ਬੜਾ ਵਧੀਆ ਕੱਪੜਾ ਹੈ, ਹੈਵੀ ਕੱਪੜਾ ਲੱਗਿਆ ਹੋਇਆ, ਪੂਰਾ ਪਿਓਰ ਕੁਆਲਿਟੀ ਲੱਗੀ ਹੋਈ ਪਸ਼ਮੀਨੇ ਦੀ, ਕੋਈ ਲਾਂਭਾ ਨਹੀਂ ਜੀ ਕੱਪੜੇ ਦਾ। ਆਫਰਾਂ ਲੱਗੀਆਂ ਕਿੱਥੇ ਨਹੀਂ ਜੀ, ਅਲੀ ਸ਼ੇਰ ਵਾਲੇ ਤੇ ਲੱਗੀ ਹੋਈ ਨੇ, ਥਾਣਾ ਰੋਡ ਭਿੱਖੀ ਤੇ ਜੀ। ਲਓ ਜੀ, ਤਿੰਨ ਕਲਰ ਨੇ, ਤਿੰਨੇ ਪੂਰੇ ਸੋਹਣੇ ਨੇ, ਜਲਦੀ ਜਲਦੀ ਆਰਡਰ ਕਰ ਦਿਓ। ਬਹੁਤ ਸੋਹਣਾ ਕੱਪੜਾ ਹੈ ਜੀ, 650 ਰੁਪਏ ਦੇ ਵਿੱਚ। ਲਓ ਜੀ, ਸਰਦੀ ਵਾਲੇ ਸਟੱਫ ਤੇ ਆਫਰ ਲੱਗ ਚੁੱਕੇ ਨੇ ਅਲੀ ਸ਼ੇਰ ਵਾਲੇ ਦੇ, ਥਾਣਾ ਰੋਡ ਭਿੱਖੀ ਤੇ। ਕੱਪੜਾ ਹੈਗਾ ਬਹੁਤ ਜ਼ਿਆਦਾ ਸੋਹਣਾ, ਰੰਗ ਦੁਬਾਰਾ ਚੈੱਕ ਕਰ ਲਓ। ਪਹਿਲਾ ਰੰਗ ਰਹੂ ਮਸਟਰਡ ਜੀ, ਹੈਵੀ ਪਸ਼ਮੀਨਾ 650 ਰੁਪਏ ਦੇ ਵਿੱਚ। COD ਨਹੀਂ ਹੋਣੀ ਜੀ, ਪੇਮੈਂਟ ਆਨਲਾਈਨ ਹੋਊਗੀ। ਸੈਕੰਡ ਕਲਰ ਆ ਗਿਆ ਕਾਪਰ ਮਹਿਰੂਨ ਕਲਰ ਜੀ, ਔਰ ਥਰਡ ਕਲਰ ਆ ਗਿਆ ਫਰੋਜ਼ੀ ਕਲਰ ਜੀ। ਲਓ, ਸਕਰੀਨਸ਼ਾਟ ਲਈ ਚੱਲੋ ਬਾਟਮ ਦੇ ਨਾਲ ਜੀ। ਜੀ ਆਫਰ ਦੇ ਵਿੱਚ ਲੈ ਕੇ ਆਏ ਜੀ ਆਪਾਂ ਸ਼ਾਲ ਸੂਟ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਚੈੱਕ ਕਰੋ। ਅਮਨਦੀਪ ਕੰਪਨੀ ਦਾ ਕਸ਼ਮੀਰੀ ਵੂਲ ਨੰਬਰ, ਪਿਓਰ ਕਸ਼ਮੀਰੀ ਵੂਲ ਹੁੰਦਾ ਜੀ, ਹੈਵੀ ਕੱਪੜਾ ਹੁੰਦਾ, ਫੁੱਲ ਪਿਓਰ ਪਸ਼ਮੀਨਾ ਲੱਗਿਆ ਹੁੰਦਾ। ਸ਼ਾਲ ਸੂਟ ਹੈ ਜੀ, ਡਿਜ਼ਾਈਨ ਬਹੁਤ ਸੋਹਣਾ ਜੀ। ਲਓ ਜੀ, ਸਕਰੀਨਸ਼ਾਟ ਲਈ ਚੱਲਿਓ।